ਸਾਡੀ ਇਸ ਵੀਡੀਓ ਦੇ ਨਾਲ ਜਿਹੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਅਪਡੇਟ ਦਿਆਂਗੇ ਜੀ ਕਿ ਆਉਂਦੇ ਦਿਨਾਂ ਦੇ ਵਿੱਚ ਪੈਨਸ਼ਨਾਂ ਪੈਣ ਦੇ ਕਿੰਨੇ ਕੁ ਆਸਾਰ ਨੇ, ਕਿਹੜੇ ਕਿੰਨੀ ਕੁ ਤਰੀਕ ਨੂੰ ਜਿਹੜੀਆਂ ਨੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਸਕਦੀਆਂ ਨੇ। ਜੇਕਰ ਆਪਾਂ ਇਸ ਵੇਲੇ ਦਾ ਟਾਈਮ ਦੇਖਦੇ ਹਾਂ ਤਾਂ ਲਗਭਗ ਸਵਾ ਛੇ ਵੱਜ ਰਹੇ ਆ ਔਰ ਸੋਲਾਂ ਜੂਨ ਦੀ ਜਿਹੜੀ ਹੈ ਸ਼ਾਮ ਹੋ ਚੁੱਕੀ ਹੈ। ਜਿਹੜਾ ਸ਼ਡਿਊਲ ਹੁੰਦਾ ਜੀ ਪੈਨਸ਼ਨਾਂ ਪੈਣ ਦਾ, ਉਹ ਅੱਠ ਤਰੀਕ ਤੋਂ ਲੈ ਕੇ ਪੰਦਰਾਂ ਸੋਲਾਂ ਜੂਨ ਦੇ ਵਿਚਕਾਰ ਮਿੱਥਿਆ ਹੁੰਦਾ ਪੰਜਾਬ ਸਰਕਾਰ ਵੱਲੋਂ, ਅਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਨੇ ਪੈਨਸ਼ਨਾਂ ਵੰਡੀਆਂ ਜਾਂਦੀਆਂ ਨੇ ਵੱਖ-ਵੱਖ ਲਾਭਪਾਤਰੀਆਂ ਨੂੰ, ਦਿਵਿਆਂਗ ਭੈਣ ਭਰਾਵਾਂ ਨੂੰ ਬੁਢਾਪਾ ਪੈਨਸ਼ਨਾਂ ਵੰਡੀਆਂ ਜਾਂਦੀਆਂ ਨੇ, ਜਿਹੜੀ ਭੈਣਾਂ ਦੇ ਵਿਧਵਾ ਪੈਨਸ਼ਨਾਂ ਲੱਗੀਆਂ ਨੇ ਉਹ ਵੀ ਉਹਨਾਂ ਦਾ ਵੀ ਜਿਹੜਾ ਆ ਵਿਤਰਨ ਕੀਤਾ ਜਾਂਦਾ, ਪੈਨਸ਼ਨਾਂ ਵੰਡੀਆਂ ਜਾਂਦੀਆਂ ਨੇ। ਸੋਲਾਂ ਤਰੀਕ ਅੱਜ ਹੋ ਗਈ ਹੈ ਜੀ। ਪੈਨਸ਼ਨਾਂ ਲੇਟ ਹੋਣ ਦਾ ਕਾਰਨ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ, ਖਜ਼ਾਨਾ ਖਾਲੀ ਹੈ ਪੰਜਾਬ ਸਰਕਾਰ ਦਾ। ਜਿਵੇਂ ਕਿ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਸਰਕਾਰ ਨੇ ਇਹ ਗੱਲ ਆਖੀ ਸੀ ਕਿ ਜਿਹੜੇ ਆਪਣੇ ਲੋਨ ਲੈ ਰਹੇ ਨੇ, ਕਰਜ਼ਾ ਲੈ ਰਹੇ ਨੇ, ਸੌ ਕਰੋੜ ਦਾ ਜਿਹੜਾ ਜਾਂ ਕਰਜ਼ਾ ਵੀ ਲਿਆ ਸੀ ਮਾਨ ਸਰਕਾਰ ਨੇ, ਅਤੇ ਹੁਣ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਲੇਟ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ ਨੇ। ਹਾਲਾਂਕਿ ਹਾਲੇ ਕੁਝ ਮੁਲਾਜ਼ਮਾਂ ਦੀਆਂ ਹਾਲੇ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਹੜੀਆਂ ਤਨਖਾਹਾਂ ਦੀ ਅਦਾਇਗੀ ਨਹੀਂ ਕੀਤੀ ਗਈ ਹੈ। ਸੋ ਇਹ ਹੋਏਗੀ ਹੌਲੀ ਹੌਲੀ, ਮੁਲਾਜ਼ਮਾਂ ਦੀਆਂ ਪੈਨਸ਼ਨਾਂ ਵੀ ਜਿਹੜੀਆਂ ਨੇ ਤਨਖਾਹਾਂ ਵੀ ਵੰਡੀਆਂ ਜਾਣਗੀਆਂ ਅਤੇ ਜਿਹੜੇ ਲਾਭਪਾਤਰੀ ਨੇ ਉਹਨਾਂ ਦੀਆਂ ਪੈਨਸ਼ਨਾਂ ਵੀ ਵੰਡੀਆਂ ਜਾਣਗੀਆਂ, ਭਾਵੇਂ ਦਿਵਿਆਂਗ ਨੇ, ਹੈਂਡੀਕੈਪ ਨੇ, ਬੁਢਾਪਾ ਨੇ ਜਾਂ ਵਿਧਵਾ ਪੈਨਸ਼ਨ ਵਾਲੇ ਜਿਹੜੇ ਸਾਡੇ ਲਾਭਪਾਤਰੀ ਨੇ। ਸੋ ਇਹਨਾਂ ਨੂੰ ਜਿਹੜੀਆਂ ਪੈਨਸ਼ਨਾਂ ਪੈਣ ਦਾ ਸ਼ਡਿਊਲ ਅੱਗੇ ਚਾਰ ਪੰਜ ਦਿਨਾਂ ਦੇ ਵਿੱਚ ਹੋ ਸਕਦਾ, ਹੋ ਸਕਦਾ ਕਿ ਉਸ ਤੋਂ ਵੀ ਲੇਟ ਹੋ ਜੇ ਕੰਮ। ਵੀਹ ਤਰੀਕ ਤੱਕ ਸਾਨੂੰ ਜਿਹੜੀ ਆਸਾਂ ਨੇ ਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਸਕਦੀਆਂ ਨੇ ਆਉਂਦੇ ਚਾਰ ਦਿਨਾਂ ਦੇ ਵਿੱਚ। ਹੋ ਸਕਦਾ ਤਿੰਨ ਚਾਰ ਜ਼ਿਲ੍ਹੇ ਜਿਹੜੇ ਛੋਟੇ ਜ਼ਿਲ੍ਹੇ ਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਜਾਣ। ਫਾਜ਼ਿਲਕਾ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਜਿਹੜੇ ਵੱਡੇ ਜ਼ਿਲ੍ਹੇ ਆ ਜੀ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਹੋ ਸਕਦਾ ਦੇਰੀ ਹੋ ਸਕਦੀ ਹੈ, ਯਾਨੀ ਕਿ ਪੱਚੀ ਤਰੀਕ ਤੱਕ ਕੰਮ ਜਾ ਸਕਦਾ ਸਾਡੀਆਂ ਆਸਾਂ ਦੇ ਮੁਤਾਬਕ, ਸਾਡੀ ਉਮੀਦ ਦੇ ਮੁਤਾਬਕ। ਅਤੇ ਅੱਜ ਦੀ ਜੇਕਰ ਗੱਲ ਕਰਦੇ ਹਾਂ, ਹਾਲੇ ਤੱਕ ਲਗਭਗ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਚੁੱਕੀਆਂ ਨੇ, ਉਸ ਤੋਂ ਇਲਾਵਾ ਹਾਲੇ ਬਿੱਲ ਨਹੀਂ ਪਾਸ ਹੋਏ ਕਿਸੇ ਜ਼ਿਲ੍ਹੇ ਦੇ। ਜਦੋਂ ਬਿੱਲ ਪਾਸ ਹੋਣਗੇ, ਉਸ ਤੋਂ ਫਿਰ ਬਾਅਦ ਜਿਹੜਾ ਪੈਨਸ਼ਨ ਵੰਡਣ ਦਾ, ਜਿਹੜਾ ਖਾਤਿਆਂ ਦੇ ਵਿੱਚ ਰਕਮ ਪਾਉਣ ਦਾ ਕੰਮ ਬੈਂਕਾਂ ਵੱਲੋਂ ਸ਼ੁਰੂ ਕੀਤਾ ਜਾਂਦਾ। ਪਹਿਲਾਂ ਬਿੱਲ ਪਾਸ ਹੁੰਦੇ ਹੁੰਦੇ ਨੇ ਜ਼ਿਲ੍ਹਾ ਪੱਧਰ 'ਤੇ, ਜੋ ਡੀ ਐਸ ਐਸ ਓ ਦਫ਼ਤਰ ਵਿੱਚ ਦਫ਼ਤਰ ਵੱਲੋਂ ਜਿਹੜੇ ਬਿੱਲ ਪਾਸ ਕੀਤੇ ਜਾਂਦੇ ਨੇ, ਫਿਰ ਜਿਹੜਾ ਬੈਂਕ ਹੈ ਉਹ ਪੈਨਸ਼ਨਾਂ ਦੀ ਅਦਾਇਗੀ ਕਰਦਾ ਅਤੇ ਬੈ ਜਿਹੜੇ ਬੈਂਕ ਨੂੰ ਪੈਨਸ਼ਨਾਂ ਜਾਰੀ ਕੀਤੀਆਂ ਜਾਂਦੀਆਂ ਨੇ, ਫਿਰ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪੈਨਸ਼ਨਾਂ ਪਾਈਆਂ ਜਾਂਦੀਆਂ ਨੇ। ਸੋ ਇਸ ਲਈ ਆਉਂਦੇ ਦਿਨ ਜਿਹੜੇ ਆ ਇੰਤਜ਼ਾਰ ਕਰਨਾ ਪਵੇਗਾ ਜੀ। ਸਾਡੀ ਉਮੀਦ ਦੇ ਮੁਤਾਬਕ ਹਾਲੇ ਪੈਨਸ਼ਨਾਂ ਨਹੀਂ ਪੈਣਗੀਆਂ ਅਗਲੇ ਦੋ ਤਿੰਨ ਦਿਨ। ਹਾਲਾਂਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਵੀ ਜਾਣਗੀਆਂ, ਹੋ ਸਕਦਾ ਇੱਕ ਅੱਧੇ ਵੱਡੇ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨਾਂ ਪੈ ਜਾਣ। ਅਤੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈ ਚੁੱਕੀਆਂ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਕੁਝ ਪੈਨਸ਼ਨਾਂ ਦੇ ਹਾਲੇ ਵੀ ਪੈਨਸ਼ਨਾਂ ਨਹੀਂ ਪਈਆਂ। ਕੁਝ ਬੁਢਾਪਾ ਪੈਨਸ਼ਨ ਵਾਲੇ ਬਜ਼ੁਰਗ ਸਾਨੂੰ ਮੈਸੇਜ ਕਰਦੇ ਨੇ, ਕੁਝ ਸਾਡੀਆਂ ਭੈਣਾਂ ਮੈਸੇਜ ਕਰਦੀਆਂ ਨੇ ਕਿ ਉਹਨਾਂ ਦੀ ਵਿਧਵਾ ਪੈਨਸ਼ਨਾਂ ਨਹੀਂ ਆਈਆਂ। ਸੋ ਉਹਨਾਂ ਦੀ ਵੀ ਆ ਜਾਣਗੀਆਂ ਜੀ, ਅਗਲੇ ਦੋ ਤਿੰਨ ਦਿਨ ਤੱਕ ਜਿਹੜੀ ਹੈ ਪੈਨਸ਼ਨਾਂ ਅਦਾਇਗੀ ਜਿਹੜੀ ਹੈ ਪੈਨਸ਼ਨ ਦੀ ਕਰ ਦਿੱਤੀ ਜਾਵੇਗੀ।
ਪੰਦਰਾਂ ਸੌ ਰੁਪਈਆ ਪੈਨਸ਼ਨ ਆਉਣੀ ਹੈ। ਇਹ ਅਸੀਂ ਵਾਰ-ਵਾਰ ਗੱਲ ਕਰਦੇ ਆ ਰਹੇ ਹਾਂ, ਕਿਉਂਕਿ ਹਾਲੇ ਕੋਈ ਗਜਟ ਨੋਟੀਫਿਕੇਸ਼ਨ, ਕੋਈ ਸਰਕੂਲਰ ਇੱਦਾਂ ਦਾ ਕੱਢਿਆ ਨਹੀਂ ਗਿਆ ਪੱਚੀ ਸੌ ਵਾਲਾ, ਇਸ ਲਈ ਪੰਦਰਾਂ ਸੌ ਪੈਨਸ਼ਨ ਆਉਣੀ ਆਉਣੀ ਜਿਹੜੀ ਆਏਗੀ ਤੁਹਾਡੀ ਅਤੇ ਅਗਲੇ ਚਾਰ ਪੰਜ ਦਿਨਾਂ ਤੱਕ ਆ ਸਕਦੀ ਹੈ। ਬਿੱਲ ਜਦੋਂ ਪਾਸ ਹੋਣਗੇ, ਤੁਹਾਨੂੰ ਅਪਡੇਟ ਅਸੀਂ ਦੇ ਦਾਂਗੇ। ਜਦੋਂ ਸਾਨੂੰ ਨਿਊਜ਼ ਮਿਲੇਗੀ, ਸਾਨੂੰ ਅਪਡੇਟ ਮਿਲੇਗੀ ਕਿਹੜੇ ਜ਼ਿਲ੍ਹੇ ਦੇ ਬਿੱਲ ਪਾਸ ਹੋ ਗਏ ਨੇ, ਅਤੇ ਤੁਹਾਡੀ ਜਿਹੜੀ ਆ ਉਸੇ ਵੇਲੇ ਤੁਹਾਡੇ ਨਾਲ ਅਪਡੇਟ ਹੈ ਜਿਹੜੀ ਸਾਂਝੀ ਕਰ ਦਿਆਂਗੇ ਲਿਖਤੀ ਪੋਸਟ ਪਾ ਕੇ। ਅਤੇ ਉਸ ਤੋਂ ਬਾਅਦ ਸਮਝ ਲਓ ਕਿ ਦੋ ਤਿੰਨ ਦਿਨਾਂ ਦੇ ਵਿੱਚ ਤੁਹਾਡੀ ਅਦਾਇਗੀ ਜਿਹੜੀ ਆ ਪੈਨਸ਼ਨ ਦੀ ਜ਼ਿਲ੍ਹਾ ਪੱਧਰ 'ਤੇ ਕਰ ਦਿੱਤੀ ਜਾਵੇਗੀ। ਸੋ ਜਿਹੜੇ ਸਾਨੂੰ ਸਰੋਤੇ ਮੈਸੇਜ ਕਰਦੇ ਨੇ ਲੁਧਿਆਣੇ ਤੋਂ, ਜਲੰਧਰ, ਪਠਾਨਕੋਟ, ਗੁਰਦਾਸਪੁਰ, ਨਵਾਂ ਸ਼ਹਿਰ, ਰੋਪੜ, ਮੋਹਾਲੀ, ਇਹਨਾਂ ਜ਼ਿਲ੍ਹਿਆਂ ਦੇ ਜਿਹੜੇ ਸਾਡੇ ਲਾਭਪਾਤਰੀ ਨੇ, ਉਹਨਾਂ ਨੂੰ ਦੱਸ ਦਈਏ ਕਿ ਬਿੱਲ ਹਾਲੇ ਪਾਸ ਨਹੀਂ ਹੋਏ। ਆਉਂਦੇ ਦਿਨਾਂ ਦੇ ਵਿੱਚ ਬਿੱਲ ਪਾਸ ਹੋ ਜਾਣਗੇ। ਹੋ ਸਕਦਾ ਕੱਲ੍ਹ ਵੀ ਹੋ ਜਾਣ, ਪਰਸੋਂ ਹੋ ਜਾਣ। ਜਦੋਂ ਹੋਣਗੇ, ਤੁਹਾਨੂੰ ਅਸੀਂ ਲਿਖਤੀ ਪੋਸਟ ਪਾ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਦੋਂ ਪੈਨਸ਼ਨਾਂ ਜਾਰੀ ਹੋਣਗੀਆਂ, ਉਹ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਲਾਈਵ ਆ ਕੇ। ਤਦ ਤੱਕ ਲਈ ਦਿਓ ਇਜਾਜ਼ਤ ਜੀ, ਅਤੇ ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਆ। ਇਜਾਜ਼ਤ ਦਿਓ ਜੀ, ਧੰਨਵਾਦ।